ਮਾਮਲਾ ਹੋਇਆ ਜੀ ਕੀ ਮਾਮਲਾ ਹੈ ਜਿਹੜਾ ਜੱਸ ਸਾਹਿਬ ਤੇ ਅਟੈਕ ਨਹੀਂ ਕਰ ਰਹੀ ਆ ਕੋਈ ਕੱਲ ਇੱਕ ਨਿਆਂਗ ਨਿਆਂਗ ਬਾਣੇ ਚ ਵਿਅਕਤੀ ਸੀਗਾ ਜਿਸ ਨਿਆਂਗ ਬਾਣੇ ਦਾ ਵਿਅਕਤੀ ਥੋੜਾ ਜਿਹਾ ਦਿਮਾਗੀ ਤੌਰ ਤੇ ਪਰੇਸ਼ਾਨ ਸੀਗਾ ਜਿਹਨੂੰ ਜਿਹੜੇ ਸਕਿਉਰਿਟੀ ਦੇ ਤਨਾਤ ਥੱਲੇ ਡੋਰ ਫ੍ਰੇਮ ਮੈਟਰ ਡਾਇਰੈਕਟਰਾਂ ਤੇ ਮੁਲਾਜ਼ਮ ਸੀ ਉਹਦੇ ਵੱਲੋਂ ਰੋਕਿਆ ਗਿਆ ਉਹ ਰੋਕ ਕੇ ਉਹਦੀ ਤਲਾਸ਼ੀ ਕੀਤੀ ਗਈ ਤਲਾਸ਼ੀ ਤੋਂ ਉਹਨੇ ਵੱਡੀ ਸ਼੍ਰੀ ਸਾਹਿਬ ਪਾਈ ਸੀ ਵੱਡੀ ਸ਼੍ਰੀ ਸਾਹਿਬ ਤਾਂ ਉਹਨੇ ਇੱਥੇ ਲਵਾ ਲਈ ਛੋਟੀ ਸ਼੍ਰੀ ਸਾਹਿਬ ਉਹਦੇ ਕੋਲੇ ਸੀ ਨਿਆਂਗ ਸਿੰਘ ਕੋਲੇ ਉਹ ਮੁਲਾਜ਼ਮ ਨੇ ਇਹ ਗਲਤੀ ਕੀਤੀ ਜਾਂ ਇਹ ਅਣਗਹਿਲੀ ਹੈ ਮੁਲਾਜ਼ਮ ਦੀ ਵੀ ਉਹਨੇ ਇਹ ਵੈਰੀਫਾਈ ਨਹੀਂ ਕੀਤਾ ਵੀ ਉਹਦੀ ਮਾਨਯੋਗ ਅਦਾਲਤ ਚ ਤਰੀਕ ਪੇਸ਼ੀ ਹੈ ਵੀ ਜਾਂ ਕਿ ਨਹੀਂ ਜੋ ਇਸ ਸਬੰਧ ਚ ਮੁਲਾਜ਼ਮ ਨੂੰ ਸਸਪੈਂਡ ਕੀਤਾ ਗਿਆ ਉਹਦੀ ਡਿਪਾਰਟਮੈਂਟ ਇਨਕੁਆਇਰੀ ਖੋਲੀ ਗਈ ਹੈ ਜਿਹੜਾ ਇਹ ਨੇ ਅੰਗਸਿੰਘ ਵਿਅਕਤੀ ਹੈ ਦਿਮਾਗੀ ਪਰੇਸ਼ਾਨ ਹੋਣ ਕਰਕੇ ਜੋ ਪ੍ਰਾਈਮ ਅਫਸਰ ਹੀ ਇਹ ਲੱਗ ਰਿਹਾ ਹੈ ਇਹ ਮਾਨਯੋਗ ਅਦਾਲਤ ਚ ਜੱਜ ਸਾਹਿਬ ਦੇ ਡਾਇਸ ਤੇ ਚੜ ਗਿਆ ਜਿੱਥੋਂ ਉਸ ਨੂੰ ਉੱਥੋਂ ਕਾਬੂ ਕੀਤਾ ਗਿਆ ਉਹ ਸਬੰਧ ਚ ਇਹਦੇ ਖਿਲਾਫ ਮਕਦਮਾ ਨੰਬਰ 8109 BNS ਤਹਿਤ ਕੱਲ ਦਰਜ ਕੀਤਾ ਗਿਆ ਜੇ ਸੁਮੰਤ ਜਿਹਦੀ ਗ੍ਰਿਫਤਾਰੀ ਕੀਤੀ ਗਈ ਥਾਣਾ ਲੋਰੀਗੇਟ ਚ ਜਿਸ ਨੂੰ ਅੱਜ ਮਨਜੋਗ ਅਦਾਲਤ ਚ ਪੇਸ਼ ਕਰਕੇ ਰਿਮਾਂਡ ਅਸਲ ਕੀਤਾ ਜਾਊਗਾ ਤੇ ਜਿਹੜਾ ਅਸਲ ਮੰਤਵ ਹੈ ਉਹਦਾ ਇਹ ਕਲੀਅਰ ਕੀਤਾ ਜਾਊਗਾ ਪਰ ਹਾਲ ਦੀ ਘੜੀ ਜੋ ਲੱਗਦਾ ਉਹ ਦਿਮਾਗੀ ਤੌਰ ਤੇ ਪਰੇਸ਼ਾਨ ਹੈ ਅੱਜ ਵੀ ਕੋਰਟ ਕੰਪਲੈਕਸ ਦੀ ਮਨਜੋਗ ਕੋਰਟ ਕੰਪਲੈਕਸ ਦੀ ਸਿਕਿਉਰਿਟੀ ਦਾ ਰਿਵਿਊ ਐਸ ਐਚਓ ਸਾਹਿਬ ਨਾਲ ਲੈ ਕੇ ਅੱਜ ਕੀਤਾ ਗਿਆ ਹੈ ਮੁਲਾਜ਼ਮਾਂ ਨੂੰ ਬਣਦੀਆਂ ਹਦਾਇਤਾਂ ਜਾਰੀ ਕੀਤੀਆਂ ਕੱਲ ਮਨਜੋਗ ਐਸ ਪੀ ਸਿਟੀ ਸਾਹਿਬ ਤੇ ਮਨਜੋਗ ਐਸ ਐਸ ਪੀ ਸਾਹਿਬ ਵੱਲੋਂ ਵੀ ਕੱਲ ਕੋਰਟ ਸਿਕਿਉਰਿਟੀ ਦਾ ਰਿਵਿਊ ਕੀਤਾ ਗਿਆ ਸੀ ਕ੍ਰਿਮੀਨਲ ਜੱਜ ਸਾਹਿਬ ਦਾ ਕੇ ਨਾਮ ਸੀ ਜੱਜ ਸਾਹਿਬ ਦਾ ਇਹ ਮਾਨਯੋਗ ਜੱਜ ਸਾਹਿਬ ਨਵਦੀਪ ਕੌਰ ਗਿੱਲ ਸਾਹਿਬ ਸੀਗੇ ਏ ਸੀ ਜੀ ਐਮ ਸੀਗੇ ਜਿਨ੍ਹਾਂ ਦੀ ਕੋਰਟ 'ਚ ਇਹ ਵਿਅਕਤੀ ਗਿਆ ਸੀ ਜਿੰਨਾਂ ਸਿੰਘ ਦੀ ਗੱਲ ਕੀਤੀ ਜਾ ਰਹੀ ਹੈ ਕਿ ਕੋਈ ਪਹਿਲਾਂ ਵੀ ਕ੍ਰਿਮੀਨਲ ਰਿਕਾਰਡ ਹੈ ਨਹੀਂ ਨਹੀਂ ਮਿਆਂਕ ਸਿੰਘ ਦਾ ਕੋਈ ਕ੍ਰਿਮੀਨਲ ਰਿਕਾਰਡ ਨਹੀਂ ਇਹ ਪਹਿਲਾਂ ਵੀ ਗੁਵਿੰਦਨਗਰ ਤ੍ਰਿਪੜੀ ਏਰੀਆ ਦਾ ਰਹਿਣ ਵਾਲਾ ਹੈ ਅੱਗੇ ਮਿਆਂਕ ਸਿੰਘ ਦਾ ਨਾਮ ਹੈ ਗੁਰਪਾਲ ਸਿੰਘ ਪੁੱਤਰ ਗੁਰਪਾਲ ਸਿੰਘ ਨਾਮ ਹੈ ਦਾ ਇਹ ਨਾਮ ਵੀ ਪਹਿਲਾਂ ਦੱਸਣ ਦੀ ਆਪਣੇ ਕੱਲ ਪੋਜੀਸ਼ਨ 'ਚ ਹੈ ਨਹੀਂ ਸੀਗਾ ਇਹਦਾ ਜੋ ਹੁਣ ਕਲੀਅਰ ਹੋਇਆ ਦਾ ਨਾਮ ਗੁਰਪਾਲ ਸਿੰਘ ਪੁੱਤਰ ਨਰਿੰਦਰ ਸਿੰਘ ਹੈ ਗਵਿੰਦਨਗਰ ਦਾ ਰਹਿਣ ਵਾਲਾ ਟਰਿੱਪੜੀ ਦਾ ਸੀਗਾ ਬੰਦਾ ਉੱਪਰ ਚੜਨਾ ਦੇ ਆਸਪਾਸ ਇਹ ਬੰਦਾ ਜੋ ਇਹ ਬੰਦਾ ਜੋ ਨੀਮ ਪਾਗਲਪਨ ਦੀ ਹਾਲਤ ਚ ਇੱਕੀ ਗੱਲ ਬੋਲੀ ਜਾਂਦਾ ਸੀ ਵੀ ਮੈਨੂੰ ਕੋਈ ਕੁਝ ਵਿਅਕਤੀ ਜੋਧਪੁਰ ਲੈ ਗਏ ਉੱਥੇ ਜੋਧਪੁਰ ਲਾ ਜਾ ਕੇ ਮੇਰੇ ਨਾਲ ਉਹਨਾਂ ਨੇ ਬੰਦਿਆਂ ਨੇ ਤਸ਼ੱਦਦ ਕੀਤਾ ਤੇ ਦਿਮਾਗੀ ਪਰੇਸ਼ਾਨ ਕੀਆਂ ਤੇ ਗੱਲਾਂ ਕਰ ਰਿਹਾ ਸੀਗਾ ਹਜੇ ਤਾਂ ਹਾਲ ਦੀ ਘੜੀ ਹੀ ਚੱਲ ਰਹੀ ਹੈ